ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਤੇ ਸਵਾਗਤ ਹੈ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਜੀ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਜੋ ਵੀਡੀਓ ਆ morni pagg ਦੀ, ਇਹਦੇ ਵਿੱਚ ਜੋ ਪਹਿਲਾ ਲੜ ਲਗਾਉਣਾ, ਸਿਰ ਦੇ ਸੈਂਟਰ ਦੇ ਵਿੱਚ ਲੜ ਨੂੰ ਰੱਖਣਾ। ਸਟਾਰਟਿੰਗ ਤੋਂ ਐਂਡ ਤੱਕ ਇੱਕ ਵਾਰ ਲੜ ਨੂੰ ਫੋਲਡ ਕਰਕੇ ਅੱਧੀ ਅੱਖ ਤੇ ਅੱਧੀ ਗੱਲ੍ਹ ਢੱਕ ਕੇ ਲੜ ਨੂੰ ਲਗਾਉਣਾ ਹੈ। ਪੂਰੀ ਸਫਾਈ ਦੇ ਨਾਲ ਜੋ ਲੜ ਹੈ ਲਗਾਉਣਾ ਹੈ। ਉਸ ਤੋਂ ਬਾਅਦ ਅਗਲਾ ਲੜ ਕੰਨ ਦੇ ਉੱਪਰੋਂ ਸਿਰ ਦੇ ਬਿਲਕੁਲ ਨਾਲ ਦੀ ਲੜ ਨੂੰ ਲਾਉਣਾ ਹੈ। ਪਤਲਾ ਪਾਸਾ ਪੂਣੀ ਦਾ ਥੱਲੇ ਰੱਖਣਾ ਹੈ। ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਹਲਕਾ ਜਿਹਾ ਲੜ ਨੂੰ ਮੋੜ ਕੇ ਲਗਾਉਣਾ ਹੈ। ਸਟਾਰਟਿੰਗ ਤੋਂ ਲਾਸਟ ਤੱਕ ਜੋ ਪੇਚ ਲਗਾਉਣਾ, ਇੱਕੋ ਜਿਹੀ ਸਫਾਈ ਦੇ ਨਾਲ ਲਗਾਉਣਾ ਹੈ। ਉਸ ਤੋਂ ਬਾਅਦ ਜੋ ਅਗਲਾ ਲੜ ਲਗਾਉਣਾ ਹੈ, ਪਿੱਛੋਂ ਹਲਕਾ ਜਿਹਾ ਦੱਬ ਕੇ ਜੋ ਪਹਿਲਾ ਲੜ ਲਗਾਇਆ ਸੀ ਉਹਦੇ ਬਿਲਕੁਲ ਉੱਪਰ ਰੱਖਣਾ ਹੈ। ਪਤਲਾ ਪਾਸਾ ਪੂਣੀ ਦਾ ਥੱਲੇ ਰੱਖਣਾ ਹੈ ਅਤੇ ਉੱਪਰੋਂ ਨਾਲ ਦੀ ਨਾਲ ਲੜ ਨੂੰ ਮੋੜਨਾ ਹੈ। ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਮੋੜ ਕੇ ਜੋ ਤੀਸਰਾ ਪੇਚ ਲਗਾ ਰਹੇ ਹਾਂ, ਇਹਨੂੰ ਪੇਚਾਂ ਵਾਲੀ ਸਾਈਡ ਤੋਂ ਖੋਲ੍ਹ ਕੇ ਲਗਾਉਣਾ ਹੈ। ਪੇਚਾਂ ਦਾ ਫਾਸਲਾ ਇੱਕੋ ਜਿਹਾ ਰੱਖ ਕੇ ਉੱਪਰਲੇ ਪਾਸਿਓਂ ਜੋ ਲੜ ਹੈ ਇਸ ਨੂੰ ਉੱਪਰੋਂ ਹਲਕਾ ਹਲਕਾ ਮੋੜ ਕੇ ਲਗਾਉਣਾ ਹੈ। ਅਗਲਾ ਲੜ ਪਿੱਛੋਂ ਹਲਕਾ ਜਿਹਾ ਦੱਬ ਕੇ ਜੋ ਆਪਾਂ ਇਹ ਤੀਸਰਾ ਲੜ ਲਗਾਇਆ ਸੀ ਇਹਦੇ ਬਿਲਕੁਲ ਉੱਪਰ ਰੱਖਣਾ ਹੈ। ਪੂਣੀ ਦਾ ਪਤਲਾ ਪਾਸਾ ਥੱਲੇ ਅੱਖ ਤੱਕ ਖੋਲ੍ਹ ਲੈਣਾ ਹੈ। ਉੱਪਰਲੇ ਪਾਸਿਓਂ ਵੀ ਚੰਗੀ ਤਰ੍ਹਾਂ ਮੋੜ ਕੇ ਲੜ ਨੂੰ ਲਗਾਉਣਾ ਹੈ। ਇੱਕ ਵਾਰ ਅੰਗੂਠੇ ਨਾਲ ਮੋੜ ਕੇ ਲੜ ਨੂੰ ਖਿੱਚ ਕੇ ਵਲ ਕੱਢ ਕੇ ਉਸ ਤੋਂ ਬਾਅਦ ਦੂਸਰੀ ਵਾਰ ਉਂਗਲੀ ਦੇ ਅੰਗੂਠੇ ਦੀ ਮਦਦ ਦੇ ਨਾਲ ਲੜ ਨੂੰ ਲਗਾ ਦੇਣਾ ਹੈ। ਹੱਥਾਂ ਦੀ ਪੋਜੀਸ਼ਨ ਦਾ ਵੀਰੇ ਧਿਆਨ ਰੱਖਿਓ। ਚੌਥਾ ਲੜ ਜੋ ਲਗਾ ਰਹੇ ਹਾਂ, ਥੱਲਿਓਂ ਖਿੱਚ ਕੇ ਉੱਪਰਲੇ ਪਾਸਿਓਂ ਤੀਸਰੇ ਲੜ ਦੇ ਉੱਪਰੋਂ ਮੋੜਿਆ ਜਾਂਦਾ ਹੈ। ਇਹਦੇ ਨਾਲ ਜੋ ਉੱਪਰਲੀਆਂ ਟਰਨਾਂ ਨੇ ਉਹ ਸਾਫ਼ ਬਣ ਜਾਣਗੀਆਂ ਅਤੇ ਪੱਗ ਦੀ ਜੋ ਸ਼ੇਪ ਹੈ ਵਧੀਆ ਬਣ ਜਾਵੇਗੀ। ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜਨਾ ਹੈ। ਉਸ ਤੋਂ ਬਾਅਦ ਪਿੱਛੋਂ ਹਲਕਾ ਜਿਹਾ ਦੱਬ ਕੇ ਜੋ ਚੌਥਾ ਲੜ ਲਗਾਇਆ ਸੀ ਇਹਦੇ ਬਿਲਕੁਲ ਲੜ ਨੂੰ ਉੱਪਰ ਰੱਖਣਾ ਹੈ।
ਉੱਪਰਲੇ ਪਾਸਿਓਂ ਵੀ ਨਾਲ ਦੀ ਨਾਲ ਮੋੜ ਕੇ ਲੜ ਨੂੰ ਲੈ ਕੇ ਆਉਣਾ ਹੈ। ਪੱਗ ਦੀ ਜੋ ਲੈਂਥ ਹੈ ਸੱਤ ਮੀਟਰ ਹੈ। ਪੱਗ ਦਾ ਕੱਪੜਾ ਫੁੱਲ ਵੈਲ ਦਾ ਹੈ। ਉਂਗਲੀ ਤੇ ਅੰਗੂਠੇ ਦੀ ਮਦਦ ਦੇ ਨਾਲ ਪਹਿਲਾਂ ਵਾਲੇ ਲੜਾਂ ਦੀ ਤਰ੍ਹਾਂ ਲੜ ਨੂੰ ਮੋੜ ਲੈਣਾ ਹੈ। ਥੱਲਿਓਂ ਚੰਗੀ ਤਰ੍ਹਾਂ ਇੱਕੋ ਜਿਹੇ ਫਾਸਲੇ ਨਾਲ ਲੜ ਲਗਾ ਕੇ ਉੱਪਰਲੇ ਪਾਸਿਓਂ ਨਾਲ ਦੀ ਨਾਲ ਫੋਲਡ ਕਰਕੇ ਲੜ ਨੂੰ ਲਗਾ ਦੇਣਾ ਹੈ। ਪੇਚਾਂ ਵਾਲੇ ਪਾਸਿਓਂ ਉੱਪਰਲੇ ਪਾਸਿਓਂ ਨਾਲ ਦੀ ਨਾਲ ਮੋੜਨਾ ਜ਼ਰੂਰੀ ਹੈ। ਜੇਕਰ ਨਾਲ ਦੀ ਨਾਲ ਨਹੀਂ ਮੋੜੋਗੇ ਤਾਂ ਉੱਪਰਲੀਆਂ ਟਰਨਾਂ ਨਹੀਂ ਬਣਨਗੀਆਂ ਅਤੇ ਦੂਜਾ ਪੱਗ ਦੀ ਜੋ ਸ਼ੇਪ ਆ ਉਹ ਬਰਾਬਰ ਨਹੀਂ ਆਵੇਗੀ। ਉਸ ਤੋਂ ਬਾਅਦ ਜੋ ਛੇਵਾਂ ਲੜ ਲਗਾਉਣਾ ਹੈ, ਪੰਜਵੇਂ ਲੜ ਦੇ ਬਿਲਕੁਲ ਬਰਾਬਰ ਲਗਾ ਕੇ ਲੜ ਨੂੰ ਲਗਾਉਣਾ ਹੈ। ਥੱਲੜੇ ਪਾਸਿਓਂ ਲੜ ਨੂੰ ਅੱਖ ਤੱਕ ਪੂਰਾ ਖੋਲ੍ਹ ਕੇ ਨਾਲ ਦੀ ਨਾਲ ਉੱਪਰਲੇ ਪਾਸੇ ਤੋਂ ਮੋੜ ਕੇ ਜੋ ਲੜ ਹੈ ਲਗਾਉਣਾ ਹੈ। ਹੱਥਾਂ ਦੀ ਪੋਜੀਸ਼ਨ ਦਾ ਵੀਰੇ ਧਿਆਨ ਰੱਖਿਆ ਕਰੋ ਜੀ। ਜਿੱਥੇ ਜਿੱਥੇ ਦੱਸ ਬੋਲ ਕੇ ਦੱਸਦੇ ਹਾਂ ਵੀ ਹੱਥਾਂ ਦਾ ਪੋਜੀਸ਼ਨ ਇੱਥੋਂ ਐਵੇਂ, ਉਹਦਾ ਧਿਆਨ ਰੱਖਿਆ ਕਰੋ। ਨਾਲ ਦੀ ਨਾਲ ਉੱਪਰਲੇ ਪਾਸਿਓਂ ਮੋੜ ਕੇ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਜੋ ਉੱਪਰਲੀਆਂ ਟਰਨਾਂ ਬਣੀਆਂ ਨੇ ਉਹਨਾਂ ਨੂੰ ਹੱਥ ਦੇ ਨਾਲ ਦੱਬ ਕੇ ਬਰਾਬਰ ਲਿਆ ਕੇ ਟਾਈਟ ਕਰ ਦੇਣਾ ਹੈ। ਇਕੱਲੇ ਇਕੱਲੇ ਲੜ ਨੂੰ ਮੋੜਨਾ ਹੈ। ਪਹਿਲਾਂ ਛੇਵੇਂ ਨੂੰ, ਪੰਜਵੇਂ ਨੂੰ, ਫਿਰ ਚੌਥੇ, ਤੀਜੇ, ਦੂਜੇ, ਪਹਿਲੇ, ਐਵੇਂ ਕਰਕੇ ਸਾਰੀਆਂ ਟਰਨਾਂ ਨੂੰ ਦੱਬ ਦੇਣਾ ਹੈ। ਉਸ ਤੋਂ ਬਾਅਦ ਪੇਚਾਂ ਵਾਲੇ ਪਾਸਿਓਂ ਵੀ ਦੱਬ ਕੇ ਇਕੱਲੀ ਇਕੱਲੀ ਟਰਨ ਸਾਰੀਆਂ ਟਰਨਾਂ ਨੂੰ ਬਰਾਬਰ ਕਰ ਲੈਣਾ ਹੈ।
ਉਸ ਤੋਂ ਬਾਅਦ ਬਾਜ ਫੇਰਨਾ ਹੈ। ਸਭ ਤੋਂ ਪਹਿਲਾਂ ਪਹਿਲੇ ਲੜ ਦੇ ਵਿੱਚ ਬਾਜ ਫੇਰਨਾ ਹੈ। ਉਸ ਤੋਂ ਬਾਅਦ ਦੂਸਰੇ ਲੜ ਦੇ ਵਿੱਚ ਹਲਕੇ ਹਲਕੇ ਹੱਥਾਂ ਦੇ ਨਾਲ ਬਾਜ ਫੇਰਨਾ ਹੈ। ਉਸ ਤੋਂ ਬਾਅਦ ਤੀਸਰੇ ਲੜ ਵਿੱਚ ਬੈਕ ਸਾਈਡ ਤੋਂ ਫਰੰਟ ਤੇ ਫਰੰਟ ਤੋਂ ਬੈਕ ਸਾਈਡ ਵੱਲ ਨੂੰ ਜੋ ਬਾਜ ਹੈ ਉਹ ਫੇਰਨਾ ਹੈ। ਸਟਾਰਟਿੰਗ ਤੋਂ ਐਂਡ ਤੱਕ ਬਾਜ ਫੇਰਨਾ ਹੈ। ਉਸ ਤੋਂ ਬਾਅਦ ਅਗਲੇ ਲੜ ਦੇ ਵਿੱਚ ਇਸ ਤਰ੍ਹਾਂ ਪੰਜਵੇਂ ਲੜ ਦੇ ਵਿੱਚ ਬਾਜ ਫੇਰਨਾ ਹੈ। ਛੇਵੇਂ ਲੜ ਦੇ ਵਿੱਚ ਬਾਜ ਫੇਰ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਪੇਚਾਂ ਦਾ ਜੋ ਫਾਸਲਾ ਇੱਕੋ ਜਿਹਾ ਕਰ ਦੇਣਾ, ਜੇ ਕਿਤੇ ਘੱਟ ਵੱਧ ਰਹਿ ਜਾਵੇ ਬਾਜ ਦੀ ਮਦਦ ਨਾਲ ਸਹੀ ਕਰ ਦੇਣਾ ਹੈ। ਇਸ ਤੋਂ ਬਾਅਦ ਜੋ ਆਹ ਲੜ ਆਪਾਂ ਖਿੱਚ ਰਹੇ ਹਾਂ, ਇਹਨਾਂ ਨੂੰ ਅੱਖ ਤੱਕ ਖੋਲ੍ਹਣਾ ਜ਼ਰੂਰੀ ਹੈ। ਘੱਟੋ ਘੱਟ ਤਿੰਨ ਲੜ ਚ ਬਰਾਬਰ ਅੱਖ ਦੇ ਖੋਲ੍ਹਣੇ ਚਾਹੀਦੇ ਨੇ। ਇਹਦੇ ਨਾਲ ਜੋ ਲਾਸਟ ਲੜ ਆ ਉਹ ਆਪਣਾ ਢਿੱਲਾ ਨਹੀਂ ਹੋਊਗਾ ਜੇ ਲੜ ਥੱਲੇ ਤੱਕ ਖੋਲ੍ਹੇ ਹੋਣਗੇ। ਉਸ ਤੋਂ ਬਾਅਦ ਲਾਸਟ ਲੜ ਲਗਾਉਣ ਵੇਲੇ ਸਭ ਤੋਂ ਪਹਿਲਾਂ ਆਪਾਂ ਪਿੰਨ ਲਗਾ ਲੈਣਾ ਜੀ। ਉਸ ਤੋਂ ਬਾਅਦ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੋਨਾਂ ਪਾਸਿਆਂ ਨੂੰ ਫੋਲਡ ਕਰਕੇ ਪੂਰੀ ਸਫਾਈ ਦੇ ਨਾਲ ਜੋ ਲੜ ਹੈ ਉਸ ਨੂੰ ਲਗਾਉਣਾ ਹੈ। ਚੰਗੀ ਤਰ੍ਹਾਂ ਹੱਥ ਫੇਰ ਕੇ ਲੜ ਨੂੰ ਸਾਫ਼ ਕਰ ਲੈਣਾ ਹੈ। ਉਸ ਤੋਂ ਬਾਅਦ ਜਿੱਥੇ ਆਪਾਂ ਪੱਗ ਪੈਨ ਲਗਾਇਆ ਸੀ, ਪੱਗ ਪੈਨ ਦੇ ਲੜ ਨੂੰ ਥੱਲੇ ਲੈ ਆਉਣਾ ਹੈ। ਉਂਗਲੀ ਅਤੇ ਅੰਗੂਠੇ ਦੀ ਮਦਦ ਨਾਲ ਲੜ ਨੂੰ ਫੜ ਕੇ ਘੁਮਾ ਕੇ ਲੜ ਨੂੰ ਲਗਾ ਦੇਣਾ ਹੈ। ਉਸ ਤੋਂ ਬਾਅਦ ਲੜ ਨੂੰ ਖੋਲ੍ਹ ਕੇ ਲਗਾ ਦੇਣਾ ਹੈ।
ਉੱਪਰਲੇ ਪਾਸੇ ਪੱਗ ਪੈਨ ਲਗਾ ਦੇਣੇ ਨੇ। ਬਾਕੀ ਵੀਰੇ ਜਿਨ੍ਹਾਂ ਵੀਰਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਜੀ, ਸਬਸਕ੍ਰਾਈਬ ਕਰੋ। ਕੋਸ਼ਿਸ਼ ਹੁੰਦੀ ਆ ਵੀਰੇ ਸਾਰੇ ਸਟਾਈਲਾਂ ਦੀਆਂ ਵੀਡੀਓ ਅਪਲੋਡ ਕਰੀਏ। ਜਲਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ ਜੀ। ਅਤੇ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰੋ ਫੇਸਬੁੱਕ WhatsApp 'ਤੇ, ਲਾਈਕ ਕਰੋ। ਬਾਕੀ ਆਪਣੇ ਜੋ ਵਿਚਾਰ, ਜੋ ਕੋਈ ਕੋਈ ਪੁੱਛਣਾ ਹੈ ਉਹ ਕਮੈਂਟ ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਜੋ ਸਿਰ ਢੱਕਣਾ ਹੈ, ਜੋ ਪਹਿਲਾਂ ਨਾਲ ਲਗਾਇਆ ਸੀ ਉਹਨੂੰ ਖਿੱਚ ਕੇ ਚੰਗੀ ਤਰ੍ਹਾਂ ਖੋਲ੍ਹ ਕੇ ਸਿਰ ਕਵਰ ਕਰ ਲੈਣਾ ਹੈ। ਬਾਜ ਦੀ ਮਦਦ ਦੇ ਨਾਲ ਪਹਿਲਾਂ ਲੜਾਂ ਵਾਲਾ ਪਾਸਿਓਂ ਸਿਰ ਢੱਕਣਾ ਹੈ, ਉਸ ਤੋਂ ਬਾਅਦ ਪੇਚਾਂ ਵਾਲੇ ਪਾਸਿਓਂ ਸਿਰ ਨੂੰ ਢੱਕ ਦੇਣਾ ਹੈ। ਚੰਗੀ ਤਰ੍ਹਾਂ ਸਿਰ ਢੱਕ ਕੇ ਉਸ ਤੋਂ ਬਾਅਦ ਜੋ ਪਿਛਲਾ ਲੜ ਲਗਾਇਆ ਸੀ ਖਿੱਚ ਕੇ ਲਗਾ ਦੇਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਪਤਾ। ਐਡੀਟਿੰਗ ਕਰਾਂਗੇ।